ਪੰਜਾਬ ਵਿੱਚ ਇੱਕ ਸਰਵੇ ਹੋਇਆ, ਜਿਸ ਮੁਤਾਬਕ ਪੰਜਾਬ ਦੀ ਜਿਹੜੀ ਜ਼ਮੀਨ ਹੈਗੀ ਆ ਉਹ ਉਨਾਹਠ ਫੀਸਦੀ ਠੇਕੇ ਜਾਂ ਹਿੱਸੇ 'ਤੇ ਵਾਹੀ ਜਾ ਰਹੀ ਹੈ, ਜਦਕਿ ਸਿਰਫ ਅਠੱਤੀ ਫੀਸਦੀ ਜ਼ਮੀਨਾਂ ਹੀ ਲੋਕ ਆਪ ਵਾਹੁੰਦੇ ਹਨ। ਗੱਲ ਇਹ ਠੀਕ ਹੈ। ਇਹਦੇ ਵਿੱਚ ਮੈਂ ਜੋ ਕੁਛ ਕਾਰਨ ਸਮਝਦਾ ਹੈਗਾ ਜਿਹਦੇ ਕਰਕੇ ਇਹ ਚੀਜ਼ ਹੋਈ ਹੈ, ਉਹਦੇ 'ਚ ਹੈ ਇੱਕ ਤਾਂ ਸਾਡੇ ਐਨ ਆਰ ਆਈ ਭਰਾ ਜਿਹੜੇ ਬਾਹਰ ਗਏ ਆ, ਉਹਨਾਂ ਨੇ ਉੱਥੇ ਮਿਹਨਤ ਕਰਕੇ ਮਗਰ ਪੰਜਾਬ ਦੇ ਵਿੱਚ ਆਪਣੇ ਅਤੇ ਆਪਦੇ ਪਰਿਵਾਰ ਲਈ ਜ਼ਮੀਨਾਂ ਬਣਾ ਕੇ ਦਿੱਤੀਆਂ, ਅਤੇ ਉਹ ਉਹਨਾਂ ਦਾ ਪਰਿਵਾਰ ਜਿਹੜਾ ਕੰਮ ਕਰਦਾ ਸੀ, ਉਹਨਾਂ ਨੇ ਹੌਲੀ ਹੌਲੀ ਉਹਨਾਂ ਨੂੰ ਆਮਦਨ ਵਿੱਚੋਂ ਹਿੱਸਾ ਦੇਣਾ ਬੰਦ ਹੀ ਕਰਤਾ ਅਤੇ ਖਰਚੇ ਹੀ ਵਿਖਾਉਂਦੇ ਰਹੇ, ਜਿਸ ਸਦਕਾ ਉਹਨਾਂ ਨੇ ਜ਼ਮੀਨਾਂ ਫਿਰ ਠੇਕੇ 'ਤੇ ਦੇਣੀ ਸ਼ੁਰੂ ਕੀਤੀ। ਨਾਲ ਇਹਦੇ 'ਚ ਇੱਕ ਹੋਰ ਰੁਝਾਨ ਵੀ ਆਇਆ ਕਿ ਜਿਹੜੇ ਉਹਨਾਂ ਦਾ ਪਰਿਵਾਰ ਮਗਰ ਇੱਥੇ ਸੀਗਾ, ਉਹਨਾਂ 'ਚੋਂ ਹੀ ਲੋਕ ਕਈਆਂ ਨੇ ਕਬਜ਼ੇ ਕਰਨੇ ਸ਼ੁਰੂ ਕਰਤੇ, ਜਿਸ ਕਰਕੇ ਇਹ ਚੀਜ਼ ਹੋਈ। ਦੂਜੀ ਜਿਹੜੀ ਇਹਦੇ ਨਾਲ ਮੁੱਖ ਕਾਰਨ ਆ ਗਿਆ, ਜਿਹੜੇ ਬੱਚੇ ਪੜ੍ਹ ਲਿਖ ਗਏ ਅਤੇ ਉਹ ਬਾਹਰ ਜਿਹੜੇ ਜਾਂਦੇ ਸੀ, ਚਲੇ ਗਏ ਪੜ੍ਹ ਲਿਖ ਕੇ, ਚਾਹੇ ਉਹ ਭਾਰਤ ਦੇ ਵਿੱਚ ਹੀ ਕਿਤੇ ਗਏ ਜਾਂ ਪੰਜਾਬ 'ਚ ਕਿਤੇ ਸ਼ਹਿਰ 'ਚ ਆ ਕੇ ਨੌਕਰੀ ਚੰਗੀ ਮਿਲ ਗਈ, ਉੱਥੇ ਦੋ ਚਾਰ ਕਿੱਲਿਆਂ ਵਾਲੇ ਜਿਹੜੇ ਸੀਗੇ ਉਹਨਾਂ ਨੂੰ ਵੀ ਜਿਹੜੀ ਹੈਗੀ ਆ ਵਾਇਬਿਲਟੀ ਘਰ ਦੋ ਘਰ ਚਲਾਉਣੇ ਕਿ ਲੱਗੇ, ਉਹਨਾਂ ਨੇ ਕਿਹਾ ਕਿ ਇਹਨੂੰ ਜਿਹੜੀ ਠੇਕੇ 'ਤੇ ਦੇ ਦਈਏ ਅਤੇ ਉਹਦੇ ਨਾਲ ਕਰ ਲਈਏ। ਇਸੇ ਚੀਜ਼ ਦੇ ਵਿੱਚ ਅੱਗੋਂ ਜਿਹੜੇ ਕਿਸਾਨ ਜਿਵੇਂ ਬਿਰਧ ਹੋ ਗਏ, ਬੱਚੇ ਬਾਹਰ ਹੈਗੇ ਆ ਨੌਕਰੀ ਕਰਦੇ, ਉਹਨਾਂ ਨੇ ਆਪਣੀ ਜ਼ਮੀਨ ਠੇਕੇ 'ਤੇ ਦੇਣੀ ਸ਼ੁਰੂ ਕਰਤੀ। ਉਹਦੇ ਵਿੱਚ ਹਿੱਸੇ ਦਾ ਰੋਲ ਵੀ ਘਟਿਆ ਅਤੇ ਠੇਕੇ ਦਾ ਵਧਿਆ। ਹਿੱਸੇ 'ਚ ਕੀ ਹੁੰਦਾ ਸੀ, ਬਹੁਤੇ ਜਦੋਂ ਹਿੱਸੇ 'ਚ ਚੱਲਦੀ ਸੀਗੀ ਤਾਂ ਉਦੋਂ ਲੇਬਰ ਜ਼ਿਆਦਾ ਹਿੱਸੇ 'ਤੇ ਹੁੰਦੀ ਸੀ, ਬਾਕੀ ਖਰਚਾ ਮਾਲਕ ਕਰਦਾ ਸੀਗਾ। ਪਰ ਉਹ ਲੇਬਰ ਵਾਲਿਆਂ ਨੇ ਵੀ ਜਿਹੜੀ ਹੈਗੀ ਆ ਉਹਦੇ 'ਚ ਉਹਦੀ ਜ਼ਮੀਨ 'ਚ ਲੇਬਰ ਘਟਾਉਣੀ ਸ਼ੁਰੂ ਕਰਤੀ ਕਿ ਉੱਥੇ ਜਦੋਂ ਨਹੀਂ ਸਰਦਾ ਉਨੀ ਕੁ ਲੇਬਰ ਕਰੋ ਅਤੇ ਦੂਜੀ ਆਪਦੇ ਖੇਤ 'ਚ ਹੀ ਮਿਹਨਤ ਕਰੋ, ਹਿੱਸਾ ਉੱਥੋਂ ਪੂਰਾ ਲੈ ਲਓ। ਸੋ ਉਸ ਦੀ ਲੜਾਈ ਤੋਂ ਬਚਣ ਲਈ ਵੀ ਲੋਕਾਂ ਨੇ ਠੇਕੇ 'ਤੇ ਜ਼ਮੀਨਾਂ ਦੇਣੀਆਂ ਸ਼ੁਰੂ ਕੀਤੀਆਂ। ਇਸ ਸਾਰੇ ਦੇ ਵਿੱਚ ਜਦੋਂ ਇਹ ਚੀਜ਼ ਹੋਈ ਤਾਂ ਇੱਕ ਜਿਹੜੀ ਸਾਡੀ ਸਮੇਂ ਦੀ ਬਦਲਣ ਨਾਲ ਲੋੜ ਹੈ, ਖਾਸ ਕਰਕੇ ਜਦੋਂ ਝੋਨੇ ਦੀ ਪਰਾਲੀ ਦਾ ਮੁੱਦਾ ਉੱਠਿਆ ਦੋ ਹਜ਼ਾਰ ਨੌ 'ਚ, ਵਾਟਰ ਕੰਜ਼ਰਵੇਸ਼ਨ ਐਕਟ ਜਿਹੜਾ ਬਣਿਆ, ਉਹਨੇ ਜਿਹੜੀ ਹੈਗੀ ਹੈ ਮਹਿੰਗੀ ਮਸ਼ੀਨਰੀ ਦੀ ਉਹ ਬਣਾ ਤੀ, ਕਿਉਂਕਿ ਜਿਹੜੀ ਪਰਾਲੀ ਨੂੰ ਸਾਂਭਣ ਲਈ ਜਿੰਨੀ ਮਸ਼ੀਨ ਆਈ, ਮਸ਼ੀਨਰੀ ਆਈ, ਉਹ ਮਹਿੰਗੀ ਮਸ਼ੀਨਰੀ ਸੀਗੀ ਅਤੇ ਹੁਣ ਉਹ ਲੈਣਾ ਵੀ ਲੋਕਾਂ ਦੀ ਮਜਬੂਰੀ ਬਣ ਗਈ, ਕਿਉਂਕਿ ਨਹੀਂ ਪਰਚੇ ਹੁੰਦੇ ਸੀਗੇ। ਸੋ ਉਹਨਾਂ ਨੂੰ ਉਸ ਮਸ਼ੀਨਰੀ ਨੂੰ, ਚਾਹੇ ਉਹ ਚੁੰਝੂ ਹਲ ਲੈ ਲਓ, ਚਿਜ਼ਲਰ ਲੈ ਲਓ, ਫਿਰ ਸੁਪਰ ਸੀਡਰ, ਹੈਪੀ ਸੀਡਰ, ਹੁਣ ਸਰਫੇਸ ਸੀਡਰ ਆ ਗਿਆ, ਠੀਕ ਹੈ ਨਾ। ਇਹ ਸਾਰੀ ਮਸ਼ੀਨਰੀ ਚਾਹੇ ਉਹਨੂੰ ਸਬਸਿਡੀ 'ਤੇ ਵੀ ਕੀਤੀ, ਪਰ ਸਬਸਿਡੀ ਦੀ ਜਿਹੜੀ ਹੈਗੀ ਹੈ ਉਹ ਉਹਨਾਂ ਨੇ ਰੇਟ ਵਧਾ ਤੇ ਦੇਣ ਵਾਲਿਆਂ ਨੇ, ਉਹ ਸਬਸਿਡੀ ਉਹਦੇ ਵਿੱਚ ਹੀ ਖਤਮ ਹੋਣ ਲੱਗੀ। ਇਹਦੇ ਨਾਲ ਟਰੈਕਟਰ ਵੀ ਵੱਡੇ ਕਰਨੇ ਪੈ ਗਏ। ਸੋ ਟਰੈਕਟਰ ਉਹਦੇ ਨਾਲ ਜਿਹੜੀ ਹੈਗੀ ਹੈ, ਹੁਣ ਜਦੋਂ ਇਹ ਸਾਰੀ ਮਸ਼ੀਨਰੀ, ਚਾਹੇ ਉਹ ਚਾਰ ਕਿੱਲਿਆਂ ਲਈ ਹੈ, ਇਹ ਮਸ਼ੀਨਰੀ ਸੀਗੀ ਵੱਡੇ ਫਾਰਮਾਂ ਦੀ ਲੋੜ ਲਈ, ਤਾਂ ਉਹਨਾਂ ਨੇ ਫਿਰ ਠੇਕੇ 'ਤੇ ਲੈਣੀ ਵੀ ਨਾਲ ਸ਼ੁਰੂ ਕਰਤੀ ਕਿ ਜਦੋਂ ਹੁਣ ਸੰਦ ਤਾਂ ਸਾਰੇ ਰੱਖਣੇ ਹੀ ਹੈ, ਚਾਹੇ ਉਹ ਪੰਜ ਕਿੱਲੇ ਆ ਚਾਹੇ ਦਸ ਕਿੱਲੇ ਆ, ਅਤੇ ਹੋਰ ਦਸ ਵੀਹ ਨਾਲ ਲੈ ਲਓ। ਸੋ ਇਸ ਤਰੀਕੇ ਨਾਲ ਇਹ ਮਹਿੰਗੀ ਮਸ਼ੀਨਰੀ ਨੇ ਵੀ ਉਹਨੂੰ ਵਿੱਚ ਯੋਗਦਾਨ ਪਾਇਆ।
ਇਹ ਸਾਰੇ ਦੇ ਵਿੱਚ ਹੁਣ ਜਿਹੜੀ ਅਸਲ ਇੱਕ ਹੋਰ ਮੁੱਦਾ ਮੈਂ ਵੀ ਸਮਝਦਾ ਕਿ ਇਹ ਵੀ ਜ਼ਿਆਦਾ ਜਿਹੜੀ ਅਸੀਂ ਨਹੀਂ, ਗੱਲ ਇਹ ਹੈ ਕਿ ਅੱਜ ਇੱਕ ਕਾਫੀ ਰੌਲਾ ਚੱਲਦਾ, ਕਿਉਂਕਿ ਜਿਵੇਂ ਇਸ ਸਾਲ ਬਚਤ ਕਹਿੰਦੇ ਘਟੀ ਹੈਗੀ ਹੈ ਝੋਨੇ ਦੀ ਫਸਲ ਦੀ, ਠੀਕ ਹੈ ਨਹੀਂ, ਅਤੇ ਉਹਦੇ ਵਿੱਚ ਠੇਕੇ ਦੀ ਕਾਫੀ ਵੀਡੀਓਜ਼ ਵੀ ਆਈ ਜਾਂਦੀ ਹੈ, ਠੇਕੇ ਨਹੀਂ ਪੂਰੇ ਹੋਏ, ਉਹ ਨਹੀਂ ਹੋਇਆ। ਗੱਲ ਇਹਨੂੰ ਦੂਜੇ ਪਾਸੇ ਵੀ ਦੇਖੀਏ ਕਿ ਠੀਕ ਹੈ, ਜਦੋਂ ਅਸੀਂ ਥੋੜ੍ਹੇ ਜਿਹੇ ਸੌਖੇ ਹੁੰਦੇ ਹਾਂ ਤਾਂ ਗੱਲ ਹੋਰ ਹੁੰਦੀ ਹੈ। ਵਾਧਾ ਘਾਟਾ ਕਿਸੇ ਸਾਲ ਕੋਈ ਵੀ ਅਸੀਂ ਕੰਮ ਕਰਦੇ ਹਾਂ, ਕਿਤੇ ਵਾਧਾ ਘਾਟਾ ਆਉਂਦਾ ਹੀ ਹੈ। ਜਦੋਂ ਰੇਟ ਵੱਧ ਜਾਂਦੇ ਹੈਗੇ ਆ, ਚਾਹੇ ਉਹ ਕਣਕ ਦਾ ਵੱਧ ਗਿਆ, ਚਾਹੇ ਝੋਨੇ ਦਾ, ਸਰਕਾਰ ਨੇ ਅਖੀਰ 'ਤੇ ਵਧਾ ਤਾ, ਠੇਕਾ ਤਾਂ ਪਹਿਲਾਂ ਤੈਅ ਕੀਤਾ ਹੁੰਦਾ ਕਿ ਉਦੋਂ ਅਸੀਂ ਦਿੰਦੇ ਹਾਂ। ਪਰ ਜਿਹੜੇ ਲੋਕ ਠੇਕੇ 'ਤੇ ਲੈ ਕੇ ਇਹ ਜ਼ਮੀਨਾਂ ਵਾਹੁੰਦੇ ਆ, ਜੇ ਉਹ ਸੋਚ ਕੇ ਦੇਖਣ ਤਾਂ ਦੋ ਦੋ ਚਾਰ ਕਿੱਲਿਆਂ ਵਾਲਿਆਂ ਨੇ ਵੀ ਚਲੋ ਉਹਨਾਂ ਨੇ ਮਿਹਨਤ ਕੀਤੀ, ਆਪਣੇ ਬੱਚੇ ਵੀ ਬਾਹਰ ਭੇਜੇ, ਇੱਥੇ ਕਈਆਂ ਨੇ ਘਰ ਬਣਾ ਲਏ, ਇਹ ਨਾਲ ਜ਼ਮੀਨਾਂ ਵੀ ਹੋਰ ਲੈ ਲਈਆਂ। ਸੋ ਉਹ ਚੀਜ਼ ਨੂੰ ਵੀ ਦੇਖੀਏ, ਜੇ ਉਹ ਬੱਚਤ ਹੋਈ ਤਾਂ ਹੀ ਉਹ ਲੈ ਸਕੇ, ਠੀਕ ਹੈ। ਪਰ ਉਹ ਗੱਲ ਹੈ ਕਿ ਜਦੋਂ ਬੰਦਾ ਥੋੜ੍ਹਾ ਜਿਹਾ ਸੌਖਾ ਹੁੰਦਾ, ਫਿਰ ਉਹਦੇ 'ਚੋਂ ਕੁਛ ਨਹੀਂ, ਅਸੀਂ ਆਪ ਹੀ ਰੌਲਾ ਇਹ ਕਰ ਦਿੰਦੇ ਹਾਂ। ਦੂਜੀ ਗੱਲ, ਜਿਹੜਾ ਬੰਦਾ ਪੜ੍ਹਿਆ ਲਿਖਿਆ ਨਹੀਂ ਹੈ, ਹੋਰ ਕੋਈ ਚੰਗੇ ਰੁਜ਼ਗਾਰ ਜੋਗਾ ਨਹੀਂ ਹੋਇਆ, ਉਹ ਕੀ ਕਰੂਗਾ? ਉਹ ਅਖੀਰ ਸ਼ਹਿਰ ਆ ਕੇ ਜਿਹੜੀ ਹੈਗੀ ਆ ਕਾਰਪੋਰੇਟ ਦੀ ਗੁਲਾਮੀ ਹੀ ਕਰੂਗਾ ਦਸ ਬਾਰਾਂ ਹਜ਼ਾਰ ਰੁਪਏ ਮਹੀਨੇ ਦੇ ਵਿੱਚ। ਅਤੇ ਜੇ ਉਹਨੂੰ ਲਾ ਲਈਏ ਤਾਂ ਕੀ ਸਵਾ ਡੂਢ ਲੱਖ ਰੁਪਇਆ ਸਾਲ ਦਾ ਬਣਿਆ। ਹੁਣ ਜਿਹੜਾ ਬੰਦਾ ਪੰਜ ਕਿੱਲੇ ਦਸ ਕਿੱਲੇ ਆਪਦੇ ਹੈ, ਦਸ ਵੀਹ ਕਿੱਲੇ ਨਾਲ ਉਹ ਹੋਰ ਲੈ ਲੈਂਦਾ ਹੈਗਾ, ਅਤੇ ਉਹਦੇ 'ਚੋਂ ਵੀ ਓਨੇ ਕੁ ਪੈਸੇ ਨੌਕਰੀ ਜਿੰਨੇ ਉਹ ਬਣਾ ਜਾਂਦਾ, ਉਦੋਂ ਵੱਧ ਵੀ ਬਣਾ ਜਾਂਦੇ ਹੈ ਜਿਹੜੇ ਆਪ ਮਿਹਨਤ ਕਰਨ ਵਾਲੇ ਲੋਕ ਹੈਗੇ ਆ। ਤਾਂ ਫਿਰ ਉਹਦੇ ਵਿੱਚੋਂ ਜਿਹੜੀ ਹੈਗੀ ਹੈ ਤੁਹਾਨੂੰ ਹੀ ਘਰੇ ਸਰਦਾਰੀ ਹੈ, ਤੁਹਾਨੂੰ ਕਿਸੇ ਦੀ ਮਗਰ ਨਹੀਂ ਦੇਖਣਾ ਪੈਂਦਾ। ਉਹ ਘਰ ਸਰਦਾਰੀ ਜਿਹੜੀ ਹੈਗੀ ਹੈ, ਹੁਣ ਜਿਹਦੇ ਘਰ ਟਰੈਕਟਰ ਸੰਦ ਅੱਜ ਵੀ ਖੜ੍ਹੇ ਹੈ, ਉਹਦੇ ਬੱਚੇ ਨੂੰ ਰਿਸ਼ਤਾ ਵੀ ਸੌਖਾ ਹੋ ਜਾਂਦਾ। ਸੋ ਸਾਨੂੰ ਇਹ ਸਮਝਣ ਦੀ ਲੋੜ ਹੈ, ਕਾਰਪੋਰੇਟ ਦਾ ਤਾਂ ਮਾਡਲ ਹੀ ਇਹ ਤੋੜਨਾ ਚਾਹੁੰਦੀ ਹੈ ਕਾਰਪੋਰੇਟ ਮਾਡਲ, ਕਿਉਂਕਿ ਜੇ ਇਹ ਮਾਡਲ ਟੁੱਟੂਗਾ ਤਾਂ ਲੋਕ ਇਹ ਤੋਂ ਆ ਕੇ ਜ਼ਮੀਨਾਂ ਵੇਚਣਗੇ ਜਿਹੜਾ ਕਾਰਪੋਰੇਟ ਨੂੰ ਸੂਟ ਕਰਦਾ। ਹੁਣ ਜਦੋਂ ਉਹ ਚੀਜ਼ ਹੋਏਗੀ, ਕਾਰਪੋਰੇਟ ਖੇਤੀ 'ਤੇ ਵੀ ਕਾਬਜ਼ ਹੋਏਗਾ ਅਤੇ ਕਾਰਪੋਰੇਟ ਵੱਲ ਜਿਹੜੀ ਉਹ ਚੀਜ਼ ਚਾਹੁੰਦੇ ਹੈ ਕਿ ਕਿਸਾਨਾਂ ਨੂੰ ਅਤੇ ਮਜ਼ਦੂਰਾਂ ਨੂੰ ਉੱਥੋਂ ਕੱਢ ਕੇ ਸਸਤੀ ਲੇਬਰ ਲਿਆਉਣਾ, ਉਹ ਵੀ ਬਣੇਗੀ। ਸੋ ਇਹ ਮਨਰੇਗਾ ਦੇ ਨਾਲ ਇਹਨੂੰ ਵੀ ਜੋੜ ਕੇ ਵੇਖੋ ਕਿ ਜਿੱਥੇ ਮਨਰੇਗਾ ਦੀ ਗਰੰਟੀ ਖਤਮ ਹੋਈ ਹੈ, ਉੱਥੇ ਇਹਨੂੰ ਵੀ ਅਖੀਰ ਕੱਢ ਕੇ ਲੋਕਾਂ ਨੂੰ ਸ਼ਹਿਰਾਂ 'ਚ ਲਿਆਉਣਾ। ਸੋ ਅਸੀਂ ਇਹਨੂੰ ਕਾਰਪੋਰੇਟ ਦੇ ਮਾਡਲ ਨੂੰ ਟੋਟਲ ਸਮਝੀਏ ਅਤੇ ਇਹਦੇ ਉੱਤੇ ਥੋੜ੍ਹੀ ਜਿਹੀ ਵਿਚਾਰ ਕਰਕੇ ਹੀ ਕਰੀਏ ਕਿ ਕਿਸ ਤਰੀਕੇ ਨਾਲ ਸਾਡਾ ਸਿਸਟਮ ਚੱਲਦਾ। ਬਾਕੀ ਸੋਚ ਆਪੋ ਆਪਣੀ ਹੈ। ਧੰਨਵਾਦ।